Bharatmala ਯੋਜਨਾ ਦੇ ਅਧੀਨ ਐਕਸਪ੍ਰੈਸਵੇ ਦੀ ਜ਼ਮੀਨ ਐਕਵਾਇਰ ਮਾਮਲੇ ਵਿੱਚ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਨਿਰਧਾਰਿਤ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇਸ ਮਾਮਲੇ ਨੂੰ ਲੈ ਕੇ ਹੁਣ ਵਿਧਾਇਕ ਗੁਰਪ੍ਰੀਤ ਗੋਗੀ ਦਾ ਵੱਡਾ ਬਿਆਨ ਸਾਹਮਣੇ ਆਇਆ। ਵਿਧਾਇਕ ਗੁਰਪ੍ਰੀਤ ਗੋਗੀ ਨੇ ਕਿਹਾ ਕਿ ਜੇਕਰ ਕੇਂਦਰ ਦੀ ਭਾਜਪਾ ਸਰਕਾਰ ਹਾਈਵੇ ਬਣਾਉਣ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਐਕਵਾਇਰ ਕਰ ਰਹੀ ਹੈ ਤਾਂ ਉਹਨਾਂ ਦਾ ਬਣਦਾ ਮੁਆਵਜ਼ਾ ਵੀ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਉਹਨਾਂ ਇਹ ਵੀ ਕਿਹਾ ਕਿ ਕਿਸਾਨਾਂ ਦੇ ਨਾਲ ਨੇ ਉਹ, ਜੋ ਵੀ ਲੜਾਈ ਲੜ ਰਹੇ ਨੇ ਉਹਨਾਂ ਦੇ ਨਾਲ ਲੜਾਈ ਦੇ ਵਿੱਚ ਸ਼ਾਮਲ ਹੋਣਗੇ, ਪਰ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਜੇਕਰ ਕੋਈ ਵੀ ਕਿਸਾਨ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਕਰੇਗਾ ਤਾਂ ਉਸ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਹੋਰ ਉਹਨਾਂ ਕੀ ਕਿਹਾ, ਆਓ ਸੁਣਾ ਦਿੰਦੇ ਹਾਂ।
ਮੇਰਾ ਨਾਮ ਜਸਵੰਤ ਸਿੰਘ ਭੱਟੀਆਂ।
ਕਿਹੜੇ ਪਿੰਡ ਖੜੇ ਜੀ, ਕੀ ਮਾਮਲਾ?
ਅਸੀਂ ਅੱਜ ਖੜੇ ਆ ਪਿੰਡ ਚੰਗਣਾ ਵਿੱਚ, ਜਿੱਥੋਂ ਦੀ ਕਿ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਜਾ ਰਿਹਾ ਵਾ। ਇੱਥੇ ਕੀ ਪ੍ਰੋਬਲਮ ਆਈ ਹੋਈ ਆ ਕਿ ਜਿਹੜਾ ਸਾਡੇ ਦਾਖਾ ਪਿੰਡ ਆ, ਉਹ ਬਿਲਕੁਲ ਨਾਲ ਲੱਗਦਾ ਵਾ, ਹੱਦ ਵਾਸਤਾ। ਜਿਹੜਾ ਦਾਖਿਆਂ ਦਾ ਰੇਟ ਆ ਸਾਡੇ ਨਾਲੋਂ ਕਿਤੇ ਜ਼ਿਆਦੇ ਆ। ਨਾਲ ਹੀ ਚੰਗਣਾ ਦਾ ਪਿੰਡ ਆ, ਉਹਦਾ ਇਹਨਾਂ ਨੇ ਜਿਹੜੀ ਕਲੈਕਟਰ ਰੇਟ ਪਾਇਆ ਸੀ ਬਾਰਾਂ ਨੱਬੇ ਪਾਇਆ ਸੀ, ਜਿਹੜਾ ਕਿ ਬਹੁਤ ਥੋੜ੍ਹਾ ਵਾ। ਜਿਹੜੀਆਂ ਹੁਣ ਬਾਜ਼ਾਰੂ ਕੀਮਤ ਆ, ਇੱਥੇ ਚਾਰ ਪੰਜ ਕਰੋੜ ਰੁਪਈਆ ਚੱਲਦਾ ਵਾ। ਹੁਣ ਅਸੀਂ ਆਹ ਦੇਖ ਰਹੇ ਹਾਂ ਕਿ ਸਾਹਮਣੇ ਦੋ ਮਕਾਨ ਆ ਰਹੇ ਆ, ਇੱਕ ਤਾਂ ਲਖਵੀਰ ਸਿੰਘ ਦਾ ਤੇ ਦੂਜਾ ਉਪਿੰਦਰਜੀਤ ਸਿੰਘ ਜੀ ਦਾ, ਜਿਹੜੇ ਕਿ ਮਕਾਨ ਢਹਿੰਦੇ ਆ। ਪਰ ਜਿਹੜੀ ਸਾਡੀ ਇਹ ਗੌਰਮੈਂਟ ਆ, ਜਿਹੜਾ ਮੁਆਵਜ਼ਾ ਵਾ ਬਹੁਤ ਘੱਟ ਦੇ ਰਹੀ ਆ। ਇਹਨਾਂ ਨੇ ਕੀ ਕੀਤਾ ਸੀ ਕਿ ਲੈਂਡ ਅਕਵਾਇਰਮੈਂਟ ਐਕਟ ਦੋ ਹਜ਼ਾਰ ਤੇਰਾਂ, ਜਿਹੜਾ ਸਾਡੇ ਸਾਬਕਾ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਨੇ ਬਣਾਇਆ ਸੀ, ਉਹਨਾਂ ਨੂੰ ਅੱਖੋਂ ਪਰੋਖਿਆ ਕਰਦਿਆਂ ਹੋਇਆਂ, ਉਹਨਾਂ ਨੂੰ ਅਣਗੌਲਿਆਂ ਕਰਦਿਆਂ ਹੋਇਆਂ, ਜਿਹੜਾ ਲੈਂਡ ਅਕਵਾਇਰਮੈਂਟ ਐਕਟ ਉੱਨੀ ਸੌ ਛਪੰਜਾ ਸੀ, ਉਹਦੀਆਂ ਨੋਟੀਫਿਕੇਸ਼ਨ ਜਾਰੀ ਕਰਕੇ ਤੇ ਉਹਨਾਂ ਦੀਆਂ ਗਾਈਡਲਾਈਨਾਂ ਜਾਰੀ ਕਰਕੇ ਜਿਹੜੇ ਸਾਡੇ ਡੀ ਸੀ ਸੀ, ਐਸ ਡੀ ਐਮ ਸੀ ਜਾਂ ਡੀ ਆਰ ਓ ਸੀ, ਉਹਨਾਂ ਨੂੰ ਮਜਬੂਰ ਕੀਤਾ ਗਿਆ ਕਿ ਇਸ ਤੋਂ ਵੱਧ ਰੇਟ ਨਾ ਪਾਇਆ ਜਾਵੇ। ਸਾਡੀ ਇਹੀ ਪੁਰਜ਼ੋਰ ਅਪੀਲ ਆ, ਮੰਗ ਆ ਕਿ ਅਸੀਂ ਕੋਈ ਵੀ ਕਿਸਾਨ ਕਦੇ ਵੀ ਦੇਸ਼ ਦੀ ਤਰੱਕੀ ਦੇ ਵਿਰੁੱਧ ਨਹੀਂ ਹੋਇਆ, ਪਰ ਜਿਹੜਾ ਹੁਣ ਮੁਆਵਜ਼ਾ ਤਾਂ ਗੌਰਮੈਂਟ ਨੂੰ ਦੇਣਾ ਪੈਣਾ ਵਾ। ਜਦੋਂ ਤੱਕ ਸਾਡਾ ਪੂਰਾ ਮੁਆਵਜ਼ਾ ਨਹੀਂ ਮਿਲਦਾ, ਅਸੀਂ ਜਿਹੜੀ ਇਹ ਸੜਕ ਆ ਉਹ ਨਹੀਂ ਬਣਨ ਦੇਵਾਂਗੇ। ਦੂਜੀ ਗੱਲ ਆਈ ਸੀ ਧਮਕੀਆਂ ਦੀ। ਕਿਸੇ ਵੀ ਕਿਸਾਨ ਨੇ ਕਿਸੇ ਵੀ ਠੇਕੇਦਾਰ ਨੂੰ, ਕਿਸੇ ਵੀ ਪੀਡੀ ਨੂੰ ਜਾਂ ਕਿਸੇ ਹੋਰ ਵੀ ਮੁਲਾਜ਼ਮ ਨੂੰ ਜਾਂ ਇੱਥੇ ਕੋਈ ਆਪਰੇਟਰ ਵੀ ਆਉਂਦਾ ਵਾ, ਉਹਨੂੰ ਕਦੇ ਕੋਈ ਧਮਕੀ ਨਹੀਂ ਦਿੱਤੀ। ਉਹ ਤਾਂ ਉਹਨਾਂ ਦੀਆਂ ਬਣਾਉਣ ਦੀਆਂ ਗੱਲਾਂ ਵਾ। ਇਹ ਚਾਲਾਂ ਤਾਂ ਗੌਰਮੈਂਟ ਪਹਿਲੇ ਦਿਨ ਤੋਂ ਚੱਲਦੀ ਆਈ ਆ। ਜਿਹੜਾ ਇਹਨਾਂ ਦਾ ਡਰਾਉਣ ਦਾ ਤਰੀਕਾ ਵਾ ਕਿਸਾਨਾਂ ਨੂੰ ਕਿ ਸ਼ਾਇਦ ਇਹ ਡਰ ਕੇ ਰੁਪਈਏ ਚੱਕ ਲੈਣਗੇ, ਉਸ ਦੇ ਕੋਈ ਵੀ ਚੱਕਣ ਨੂੰ ਤਿਆਰ ਨਹੀਂ। ਸਾਡਾ ਜਿਹੜਾ ਕੇਸ ਆ ਹਾਈ ਕੋਰਟ ਵਿੱਚ ਵੀ ਲੱਗਿਆ ਹੋਇਆ ਵਾ। ਡੇਢ ਸਾਲ ਤੋਂ ਜਿਹੜੀ ਐਨ ਐਚ ਏ ਆਈ ਆ ਕੋਈ ਜਵਾਬ ਨਹੀਂ ਦੇ ਰਹੀ। ਜਵਾਬ ਇਸ ਕਰਕੇ ਨਹੀਂ ਦੇ ਰਹੀ ਕਿਉਂਕਿ ਇਹ ਝੂਠੇ ਆ, ਹਾਈ ਕੋਰਟ ਵਿੱਚ ਹਾਰਦੇ ਆ। ਜਿਹੜਾ ਆਰਬੀਟਰੇਟਰ ਦੇ ਵੀ ਸਾਡੀਆਂ ਐਪਲੀਕੇਸ਼ਨਾਂ ਲੱਗੀਆਂ ਹੋਈਆਂ ਵਾ, ਉਹ ਸਾਨੂੰ ਜਿਹੜੀ ਡੀਸੀ ਮੈਡਮ ਆ ਉਹਨੇ ਇਹ ਕਹਿ ਕੇ ਲਵਾਈਆਂ ਸੀ ਕਿ ਆਪਾਂ ਗੱਲਬਾਤ ਦਾ ਮ- ਦੌਰ ਸ਼ੁਰੂ ਕਰੀਏ। ਉੱਥੇ ਵੀ ਜਾ ਕੇ ਕੱਲ੍ਹ ਜਿਵੇਂ ਸਾਨੂੰ ਪਤਾ ਲੱਗਿਆ ਕਿ ਭੱਟੀਆਂ ਜੀਟੀ ਰੋਡ ਦੇ ਉੱਪਰ ਜਿਹੜਾ ਉਦੋਂ ਕਲੈਕਟਰ ਰੇਟ ਸੀਗਾ ਛੱਬੀ ਲੱਖ ਰੁਪਈਆ ਸੀ। ਮੇਰੇ ਨਾਲ ਖੜੇ ਆ ਮਹਾ ਸਿੰਘ ਜੀ, ਇਹਨਾਂ ਦੀ ਜ਼ਮੀਨ ਇੱਥੇ ਆਉਂਦੀ ਆ। ਉੱਥੇ ਜਾ ਕੇ ਸਾਨੂੰ ਆਰਬੀਟਰੇਟਰ ਦੇ ਪਤਾ ਲੱਗਿਆ ਕਿ ਉਦੋਂ ਇਹਨਾਂ ਦਾ ਕਲੈਕਟਰ ਰੇਟ ਛੱਬੀ ਲੱਖ ਰੁਪਈਆ ਸੀ, ਪਰ ਇਹਨਾਂ ਦਾ ਜਿਹੜਾ ਅਵਾਰਡ ਬਣਾਉਣ ਦੇ ਟਾਈਮ ਤੇ ਜਿਹੜਾ ਬਾਰਾਂ ਨੱਬੇ ਦਾ ਅਵਾਰਡ ਬਣਾਇਆ ਗਿਆ, ਇਹਦੇ ਨਾਲੋਂ ਵੱਧ ਧੱਕੇਸ਼ਾਹੀ ਹੋਰ ਕੀ ਹੋ ਸਕਦੀ ਆ, ਜਿਹਦੀ ਕਿ ਕੱਲ੍ਹ ਇੱਕ ਜਿੰਦਾ ਮਿਸਾਲ ਇਸ ਗੱਲ ਦੀ ਸਾਹਮਣੇ ਆਈ ਆ ਕਿ ਇਹਨਾਂ ਨੇ ਜਿੰਨਾ ਧੱਕਾ ਕੀਤਾ ਵਾ ਅਵਾਰਡ ਬਣਾਉਣ ਵਿੱਚ, ਉਹਦਾ ਵਰਣਨ ਕਰਨਾ ਬਹੁਤ ਔਖਾ ਵਾ। ਅਸੀਂ ਇਹੀ ਮੰਗ ਕਰਦੇ ਹਾਂ ਕਿ ਜਦੋਂ ਤੱਕ ਵੀ ਸਾਨੂੰ ਪ੍ਰਸ਼ਾਸਨ ਸਾਡੀ ਤਸੱਲੀ ਮੁਤਾਬਕ ਜਾਂ ਜਿਹੜੇ ਸਾਡੇ ਕਮੇਟੀ ਬਣੀ ਹੋਈ ਆ ਜਿਹਦੇ ਪ੍ਰਧਾਨ ਆ ਸਰਦਾਰ ਬਿੱਕਰਜੀਤ ਸਿੰਘ ਜੀ ਕਾਲਖ, ਉਹਨਾਂ ਦੇ ਨਾਲ ਗੱਲਬਾਤ ਕਰਕੇ ਜਦੋਂ ਵੀ ਸਾਡੀ ਕੋਈ ਗੱਲਬਾਤ ਚੱਲਦੀ ਆ ਉਹ ਹਮੇਸ਼ਾ ਜਾਂਦੇ ਆ, ਭਾਵੇਂ ਡੀਸੀ ਦੇ ਆ। ਸਾਡੀ ਜਥੇਬੰਦੀ ਦਾ ਇੱਕ ਬਹੁਤ ਵੱਡਾ ਅਸੂਲ ਆ ਕਿ ਜਦੋਂ ਵੀ ਕੋਈ ਗੱਲਬਾਤ ਕਰਨੀ ਆ ਸਰਦਾਰ ਬਿੱਕਰਜੀਤ ਸਿੰਘ ਜੀ ਕਾਲਖੀ ਕਰਨਗੇ। ਇਹ ਸਾਡੇ ਇੱਕ ਜਥੇਬੰਦੀ ਦਾ ਜਾਬਤਾ ਵਾ, ਜਾਬਤੇ ਵਿੱਚ ਰਹਿ ਕੇ ਰਹਿਣ ਕੰਮ ਕਰਨ ਵਾਲੀ ਜਥੇਬੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਭੁਪਿੰਦਰਜੀਤ ਸਿੰਘ।
ਭੁਪਿੰਦਰ ਜੀ, ਅ, ਕਿਹੜੇ ਪਿੰਡ ਦੇ ਵਿੱਚ?
ਚੰਗਣ।
ਚੰਗਣ ਦੇ ਵਿੱਚ ਕੀ ਮਾਮਲਾ ਕੀ ਹੈ ਅੱਜ ਇਸ ਪਿੰਡ ਦੇ ਵਿੱਚ ਖੜੇ?
ਮਾਮਲਾ ਸਾਨੂੰ ਜੀ ਜੋ ਸਾਡਾ ਬਣਦਾ ਹੱਕ ਉਹ ਗੌਰਮੈਂਟ ਨੇ ਦੇ ਨਹੀਂ ਰਹੀ, ਧੱਕਾ ਸਾਡੇ ਨਾਲ ਕਰ ਰਹੇ ਨੇ ਵੀ ਤੁਸੀਂ ਧੱਕੇ ਨਾਲ ਪੈਸੇ ਚੱਕੋ।
ਜੀ ਜੀ।
ਇਹ
ਕੀ ਕੀ ਮਾਮਲਾ ਪੂਰਾ ਪ੍ਰੋਜੈਕਟ ਦਾ ਹੈ ਕੀ ਹੈ ਜੀ ਇਹ?
ਕਿਹੜਾ ਹੈ ਕੀ ਹੈ ਜੀ
ਇਹ ਜੰਮੂ ਕਟੜੇ ਦਾ ਰੋਡ ਦਾ ਹੈਗਾ
ਜੀ
ਪ੍ਰੋਜੈਕਟ?
ਪ੍ਰੋਜੈਕਟ।
ਜੀ।
ਇਹ ਸਾਨੂੰ ਮਾਰਕੀਟ ਰੇਟ ਆ ਜਿਹੜਾ ਸਾਡਾ ਕਿਤੇ ਜ਼ਿਆਦਾ ਆ, ਸਾਨੂੰ ਅਠਤਾਲੀ ਲੱਖ ਦੇ ਹਿਸਾਬ ਨਾਲ ਪੈਸੇ ਦਿੰਦੇ ਆ।
ਕਿੰਨੀ ਜ਼ਮੀਨ ਕਿੰਨੀ ਤੁਹਾਡੀ?
ਸਾਡੀ ਇੱਥੇ ਹੈ ਤਾਂ ਦਸ ਕਿੱਲੇ, ਸਾਡਾ ਆਉਂਦਾ ਮਕਾਨ ਆਉਂਦਾ ਪੰਜ ਕਨਾਲਾਂ ਜ਼ਮੀਨ ਵਿੱਚ ਆਉਂਦੀ ਆ।
ਜੀ
ਕੋਰਨ ਮਕਾਨ ਜਿਹੜੀ ਬਾਊਂਡਰੀ ਆ, ਬਾਊਂਡਰੀ ਵਿੱਚ ਆਉਂਦੀ ਆ, ਲੈਂਟਰ ਦੇ ਬਿਲਕੁਲ ਥੱਲੇ ਹੀ ਨਿੰਗਦਾ, ਨਾ ਤਾਂ ਉਹਨੂੰ ਅਸੀਂ ਰੱਖਣ ਜੋਗੇ, ਨਾ ਉਹਨੂੰ ਢਾਉਣ ਜੋਗੇ, ਨਾ ਉਹ ਸਾਡੇ ਰਹਿਣ ਦੇ ਲਾਇਕ ਆ।
ਜੀ ਜੀ ਜੀ
ਜਿਹੜੀ ਨੌ ਨੌ ਫੁੱਟ ਬਾਹਰੋਂ ਕੰਧ ਆ, ਅੰਦਰੋਂ ਉਹਨਾਂ ਨੇ ਤਿੰਨ ਫੁੱਟ ਤਿੰਨ ਪੁਆਇੰਟ ਤਿੰਨ ਫੁੱਟ ਤਿੰਨ ਇੰਚ ਦੀ ਉਹਦੀ ਪਮੈਸ਼ ਕੱਢੀ ਆ।
ਜੀ ਜੀ।
ਇਹ ਕਿਹੜੇ ਕਾਨੂੰਨ ਦੇ ਹਿਸਾਬ ਨਾਲ? ਨਾ ਤਾਂ ਸਾਡਾ ਹੁਣ ਮਕਾਨ ਦੇ ਰੋਡ ਨਾਲ ਦੀ ਜਾਂਦਾ, ਅਸੀਂ ਉਹ 'ਚ ਰਹਿਣ ਦੇ ਲਾਇਕ ਹੀ ਹੈ ਨਹੀਂ ਸਾਡੇ।
ਜੀ। ਹੁਣ ਕੀ ਹੈ ਡਿਮਾਂਡ ਕੀ ਹੈਗੀ ਹੈ?
ਡਿਮਾਂਡ ਸਾਡੀ ਇਹ ਹੈ ਵੀ ਸਾਡਾ ਬਣਦਾ ਹੱਕ, ਸਾਨੂੰ ਮੁਆਵਜ਼ਾ ਸਾਡਾ ਦਿੱਤਾ ਜਾਵੇ।
ਅਸੀਂ ਆਪਦਾ ਮਕਾਨ ਦਾ ਮਕਾਨ ਦਿੱਤਾ ਜਾਵੇ ਸਾਨੂੰ, ਅਸੀਂ ਆਪਦਾ ਮਕਾਨ ਕਿਸੇ ਪਾਸੇ ਹੋਰ ਪਾ ਕੇ।
ਕਿੰਨੇ ਪੈਸੇ ਤੁਹਾਨੂੰ ਦਿੱਤੇ ਜਾ ਰਹੇ ਔਰ ਕੀ ਡਿਮਾਂਡ ਤੁਹਾਡੀ ਕੀ ਹੈਗੀ ਹੈ?
ਦਿੱਤੇ ਤਾਂ ਸਾਨੂੰ ਹੁਣ ਕਿੱਲੇ ਦੇ ਅਠਤਾਲੀ ਲੱਖ ਦੇ ਹਿਸਾਬ ਨਾਲ ਦੇ ਦਿੱਤੇ ਜਾ ਰਹੇ ਨੇ।
ਜੀ।
ਅਸੀਂ ਕਹਿੰਦੇ ਹਾਂ ਵੀ ਸਾਨੂੰ ਅਠਤਾਲੀ ਲੱਖ ਨਾਲ ਕਿੱਲਾ ਦੇ ਕੇ ਸਾਨੂੰ ਸਾਡਾ ਅੱਗੇ ਅੱਧਾ ਕਿੱਲਾ ਵੀ ਨਹੀਂ ਬਣਦਾ।
ਜੀ।
ਤੇ ਜ- ਜਿਹੜੇ ਹਿਸਾਬ ਨਾਲ ਸਾਡਾ ਅੱਜ ਦੇ ਹਿਸਾਬ ਨਾਲ ਮਕਾਨ ਬਣਦਾ, ਸਾਡਾ ਮਕਾਨ ਮਿਲਣ ਸਾਨੂੰ, ਉਹਨਾਂ ਪੈਸਾ ਦੇਣ, ਅਸੀਂ ਆਪਦਾ ਮਕਾਨ ਚੱਕ ਕੇ ਪਾਸੇ ਪਾ ਲਈਏ।
ਜੀ।
ਅਸੀਂ ਰੋਡ ਦੇ ਖਿਲਾਫ ਨਹੀਂ ਗੇ, ਰੋਡ ਆਪਦਾ ਬਣਾਉਣ ਇਹ।
ਕੀ ਰੇਟ ਕੀ ਚੱਲਦਾ ਇੱਥੇ?
ਇੱਥੇ ਹੈਗਾ ਢਾਈ ਤਿੰਨ ਚਾਰ ਕਰੋੜ ਤੱਕ ਰੁਪਏ ਰੇਟ ਹੈਗਾ ਜੀ।
ਤੇ ਦੇ ਕੀ ਰਹੇ ਆ?
ਦੇ ਅਠਤਾਲੀ ਲੱਖ।
ਅਠਤਾਲੀ ਲੱਖ। ਕੀ ਲੱਗਦਾ ਕੀ ਹੈ ਜੀ ਹੁਣ?
ਲੱਗਣਾ ਕੀ ਹੈ ਜੀ, ਬਸ ਸੱਪ ਦੇ ਮੂੰਹ 'ਚ ਕੈਲੀ ਆ, ਦੇਖੀ ਜਾਂਦੇ ਆ ਕੀ ਕਰਦੇ ਆ ਇਹ। ਅਸੀਂ ਤਾਂ ਮਰੇ ਹੋਏ ਹੈਗੇ ਆ।
ਪਹਿਲਾਂ
ਅ- ਅਸੀਂ ਪਹਿਲਾਂ ਪਾਕਿਸਤਾਨ 'ਚ ਉੱਜੜ ਕੇ ਆਏ, ਉੱਥੋਂ ਮਸਾਂ ਆ ਕੇ ਆਪਦਾ ਸੈਟਿੰਗ ਕੀਤੀ ਸੀਗੀ, ਆ ਦੁਬਾਰਾ ਉਜਾੜਾ ਸਾਡਾ ਫੇਰ ਪੈ ਗਿਆ ਇੱਥੋਂ। ਹੁਣ ਸਾਨੂੰ ਤਾਂ ਇਹ ਸਮਝ ਨਹੀਂ ਆਉਂਦੀ, ਅੱਗੇ ਤਾਂ ਅਸੀਂ ਚਲੋ ਪਾਕਿਸਤਾਨ 'ਚੋਂ ਇੱਥੇ ਆ ਗਏ, ਇੱਥੋਂ ਅਸੀਂ ਕਿੱਥੇ ਜਾਵਾਂਗੇ?
ਇੱਕ ਧਮਕੀਆਂ ਧਮਕੀਆਂ ਦੀ ਵੀ ਗੱਲ ਆਈ ਸੀ ਕੋਈ।
ਇਹ ਤਾਂ ਜੀ ਪ੍ਰਾਪੋਗੰਡਾ ਇਹਨਾਂ ਦਾ, ਧਮਕੀ। ਅਸੀਂ ਤਾਂ ਆਪਦੀ ਜਾਨ ਬਚਾਉਂਦੇ ਹਾਂ, ਅਸੀਂ ਇਹਨਾਂ ਤੋਂ ਧਮਕੀਆਂ ਦੇ ਕੇ ਕੀ ਲੈਣਾ? ਸਾਡੀ ਤਾਂ ਆਪਦੀ ਜਾਨ ਬਚੇ, ਸਾਡੀ ਤਾਂ ਆਪ ਲੱਗਦਾ ਵੀ ਸਾਡੀ ਨਾ ਚੱਲੀ ਜਾਵੇ।
ਹੁਣ ਪ੍ਰੋਜੈਕਟ ਦਾ ਕੰਮ ਰੁਕਿਆ ਹੋਇਆ ਜੀ?
ਚੱਲੀ ਜਾਂਦਾ ਪਿੱਛੇ ਇਹਨਾਂ ਦਾ, ਸਾਡੇ ਇੱਧਰ ਅੱਗੇ ਰੁਕਿਆ ਹੋਇਆ ਜੀ, ਜਿੱਥੇ ਸਾਡੇ ਮਕਾਨ ਸ਼ੁਰੂ ਹੁੰਦੇ ਆ।
ਠੀਕ। ਕੀ ਨਾਮ ਹੈ ਜੀ?
ਮਹਾ ਸਿੰਘ।
ਮਹਾ ਸਿੰਘ ਜੀ, ਕੀ ਪੂਰਾ ਮਾਮਲਾ ਜ਼ਮੀਨਾਂ ਨੂੰ ਲੈ ਕੇ ਜਿਹੜਾ?
ਮਾਮਲਾ ਸਾਡੀ ਜ਼ਮੀਨ ਦਾ ਫਰੰਟ ਤੇ ਜ਼ਮੀਨ ਆ ਚੰਗਣਾ ਦੇ ਵਿੱਚ, ਉਹਦਾ ਛੱਬੀ ਲੱਖ, ਪਹਿਲਾਂ ਛੱਤੀ ਲੱਖ ਸੀਗਾ ਰੇਟ।
ਜੀ। ਜੀ। ਜੀ।
ਜਦੋਂ ਇਹਨਾਂ ਨੇ ਪ੍ਰੋਜੈਕਟ ਸ਼ੁਰੂ ਕਰਿਆ, ਉਹ ਘਟਾ ਕੇ ਛੱਤੀ ਤੋਂ ਛੱਬੀ ਤੇ ਲਿਆਂਦਾ।
ਕਿਹੜਾ ਪ੍ਰੋਜੈਕਟ ਹੈ ਜੀ ਇਹ?
ਇਹ ਜੰਮੂ ਕਟੜਾ।
ਜੀ।
ਤੇ ਜੰਮੂ ਕਟੜਾ ਇਹਦੇ ਵਿੱਚ ਇਹਨਾਂ ਨੇ ਫਿਰ ਉਹ ਛੱਤੀ ਤੋਂ ਘਟਾ ਕੇ ਛੱਬੀ ਤੇ ਲਿਆਂਦਾ। ਛੱਬੀ ਤੋਂ ਘਟਾ ਕੇ ਇਹਨਾਂ ਨੇ ਉਹਦੀ ਬਾਰਾਂ ਲੱਖ ਨੱਬੇ ਕੀਮਤ ਪਾਈ।
ਜੀ।
ਨਾਲੇ ਸਰਕਾਰੀ ਸਾਡੇ ਕੋਲ ਉਹਦੀ ਪ੍ਰੂਫ ਵੀ ਆ, ਨਕਲ ਵੀ ਆ, ਸਾਡੀ ਲਾਈ ਆ ਕੋਰਟ 'ਚ।
ਜੀ। ਤੇ ਹੁਣ ਕੀ ਇਸ ਪ੍ਰੋਜੈਕਟ ਨੂੰ ਲੈ ਕੇ ਕੀ ਕਿੱਥੇ ਰੁਕਾਵਟ ਕਿੱਥੇ ਹੈ?
ਰੁਕਾਵਟ ਸਾਨੂੰ ਮੁਆਵਜ਼ਾ ਪੂਰਾ ਦੇ ਦੇਣ, ਆਪਦਾ ਬਣਾ ਲੈਣ, ਅਸੀਂ ਕਿਹੜਾ ਰੋਕਦੇ ਆ?
ਜੀ। ਜੀ।
ਸਾਡੇ ਪੈਸੇ ਪੂਰੇ ਦੇਣ ਜਿੰਨਾ ਬਣਦਾ ਸਾਡਾ ਹੱਕ। ਸਾਡੇ ਹੁਣ ਪੰਜ ਕਰੋੜ ਰੇਟ ਆ, ਪੰਜ ਕਰੋੜ ਤੇ ਆਪਣੇ ਅੱਸੀ ਲੱਖ ਨੂੰ ਇੱਥੇ ਸੱਤ ਕਨਾਲਾਂ ਵਿਕੀਆਂ ਨੇ ਐਸੇ ਰੋਡ ਤੇ ਹੀ, ਤੇ ਇਹ ਦਿੰਦੇ ਅਠਤਾਲੀ ਉਣੰਜਾ।
ਜੀ। ਜੀ। ਜੀ।
ਦੇਖੋ ਕਿੱਥੋਂ ਦਾ ਨਿਆਂ ਇਹ।
ਦੇਖੋ, ਗੱਲ ਇਹ ਆ, ਇਹ ਤਾਂ ਨਾ ਇਹ ਉਹਨਾਂ ਦਾ ਨਾ ਫੰਡ ਸਾਡੇ ਪੰਜਾਬ ਨਾਲ ਹਮੇਸ਼ਾ ਹੀ ਇਹਨਾਂ ਨੇ ਮਤਈ ਮਾੜਾ ਸਲੂਕ ਕੀਤਾ ਔਰ ਸਾਡੇ ਪੰਜਾਬ ਨੂੰ ਪਿੱਛੇ ਕਰਨ ਵਾਸਤੇ। ਤੁਸੀਂ ਦੇਖੋ, ਸਾਡਾ ਆਰਟੀਐਫ ਫੰਡ ਵੀ ਨਹੀਂ ਦਿੱਤਾ ਜਾਂਦਾ, ਰੂਰਲ ਡਿਵੈਲਪਮੈਂਟ ਫੰਡ, ਠੀਕ ਹੈ। ਔਰ ਇਹ ਜਿਹੜੇ ਸਾਡੇ ਭੋਲੇ ਭਾਲੇ ਕਿਸਾਨਾਂ ਦੀਆਂ ਜ਼ਮੀਨਾਂ, ਜਿਹੜੀ ਉਹਨਾਂ ਦੀ ਰੋਜ਼ੀ ਰੋਟੀ ਆ, ਜਿਹਦੇ ਤੇ ਬਹਿ ਕੇ ਉਹ ਆਪਣਾ ਪਰਿਵਾਰ ਪਾਲਦੇ ਨੇ, ਔਰ ਸਾਰੇ ਹਿੰਦੁਸਤਾਨ ਦਾ ਅਨਾਜ ਇਸ ਪੰਜਾਬ ਚੋਂ ਜਾਂਦਾ, ਅੰਨਦਾਤਾ ਨੇ, ਜੇ ਇਹ ਉਹਨਾਂ ਦੀਆਂ ਜ਼ਮੀਨਾਂ ਖੋਹਦੇ ਨੇ, ਅਸੀਂ ਖੋਹਣ ਤਾਂ ਦੇਣੀਆਂ ਨਹੀਂ ਉਹਨਾਂ ਨੂੰ। ਜੋ ਉਹਨਾਂ ਦੀ ਅਸਲੀ ਕੀਮਤ ਆ, ਜਦੋਂ ਤੱਕ ਸੈਂਟਰ ਗੌਰਮੈਂਟ ਉਹ ਨਹੀਂ ਦਊਗੀ, ਉਨੀ ਦੇਰ ਤੱਕ ਮੈਂ ਬਿਲਕੁਲ ਇਸ ਚੀਜ਼ ਦੇ ਖਿਲਾਫ ਹਾਂ ਵੀ ਕਿਸਾਨ ਬਿਲਕੁਲ ਆਪਣੀਆਂ ਜ਼ਮੀਨਾਂ ਖਾਲੀ ਨਾ ਕਰਨ। ਸਾਨੂੰ ਪਹਿਲਾਂ ਲੋਕ ਚਾਹੀਦੇ ਨੇ, ਰੋਡ ਨਹੀਂ ਚਾਹੀਦੇ ਹੈ।
ਪੁਲਿਸ ਤਾਂ ਤੁਹਾਡੀ ਧੱਕਾ ਕਰ ਰਹੀ ਹੈ ਜੀ, ਉਹਨਾਂ ਚੱਕ ਚੱਕ ਕੇ ਅੰਦਰ ਵੀ ਕੀਤਾ।
ਦੇਖੋ, ਗੱਲ ਇਹ ਆ, ਹਾਂ, ਪਰ ਜਿਹੜੇ ਕੁਝ ਚੰਦ ਲੋਕ ਇਹਦੇ ਵਿੱਚ ਰਲੇ ਹੋਏ ਨੇ, ਕਾਨੂੰਨ ਤੋੜਦੇ ਨੇ। ਦੇਖੋ, ਲਾ ਐਂਡ ਆਰਡਰ ਸਾਰਿਆਂ ਲਈ ਬਰਾਬਰ ਆ। ਮੈਂ ਭਾਵੇਂ ਭਾਵੇਂ ਮੈਂ ਆਪਣੇ ਤੇ ਗੱਲ ਲੈ ਲਾਂ, ਜੇ ਮੈਂ ਕਾਨੂੰਨ ਤੋੜੂੰਗਾ ਤਾਂ ਮੇਰੇ ਲਈ ਪੁਲਿਸ, ਪੰਜਾਬ ਪੁਲਿਸ ਹੋਈ, ਜਿਹੜੇ ਮੇਰੇ ਸਿਕਿਉਰਿਟੀ ਗਾਰਡ ਪਿੱਛੇ ਖੜੇ, ਇਹਨਾਂ ਨੇ ਚੱਕ ਕੇ ਉਹਨੂੰ ਪਹਿਲਾਂ ਜਿਪਸੀ ਸੁੱਟਣਾ, ਠੀਕ ਹੈ ਨਾ?
ਯੂ ਟਰਨ ਕਿਉਂ ਆ ਜੀ?
ਨਹੀਂ ਨਹੀਂ, ਕੋਈ ਯੂ ਟਰਨ ਨਹੀਂ, ਨਹੀਂ ਨਹੀਂ ਨਹੀਂ, ਯੂ ਟਰਨ ਯੂ ਟਰਨ ਨਾਲ ਨਹੀਂ। ਦੇਖੋ, ਗੱਲ ਇਹ ਹੁੰਦੀ ਹੈ, ਜਿੱਥੇ ਲਾ ਐਂਡ ਆਰਡਰ ਮੇਨਟੇਨਡ ਨਹੀਂ ਹੈਗਾ, ਜਿੱਥੇ ਲਾ ਪੁਲਿਸ ਦਾ ਕੰਮ ਆ ਲਾ ਐਂਡ ਆਰਡਰ ਮੇਨਟੇਨਡ ਕਰਾਉਣਾ, ਬਸ ਪੁਲਿਸ ਦੀ ਇੱਕੋ ਹੀ ਚੀਜ਼ ਹੁੰਦੀ ਆ ਵੀ ਗੁੱਡ ਐਡਮਿਨਿਸ ਉਹਨਾਂ ਨੇ ਗਵਰਨੈਂਸ ਦੇਣੀ ਆ ਲਾਅ ਐਂਡ ਆਰਡਰ। ਜਿੱਥੇ ਲਾਅ ਐਂਡ ਆਰਡਰ ਭੰਗ ਹੋਏਗਾ, ਜਿੱਥੇ ਕੋਈ ਕਾਨੂੰਨ ਤੋੜਨ ਦੀ ਕੋਸ਼ਿਸ਼ ਕਰੇਗਾ, ਕਚਹਿਰੀਆਂ, ਕੋਰਟਸ ਨੇ ਨਾ, ਮਾਨਯੋਗ ਕਚਹਿਰੀਆਂ ਨੇ, ਤੁਸੀਂ ਸਿੱਧਾ ਪੁਲਿਸ ਨਾਲ ਕਿਉਂ ਉਲਝਦੇ ਹੋ? ਕੋਰਟਾਂ 'ਚ ਜਾਣ ਨਾ, ਅਸੀਂ ਸਰਕਾਰ ਕੋਲ ਆਉਣ, ਅਸੀਂ ਗੱਲ ਸੁਣਾਂਗੇ ਉਹਨਾਂ ਦੀ। ਸਾਡੇ ਕੋਲ ਆਉਣ, ਇੰਨੇ ਅਸੀਂ ਅ, ਅ, ਇੱਥੇ ਨੁਮਾਇੰਦੇ ਸ਼ਹਿਰ 'ਚ ਤੁਰੇ ਫਿਰਦੇ ਆ, ਸੱਤ ਅੱਠ ਦਸ, ਸਾਡੇ ਕਿਸੇ ਕੋਲ ਵੀ ਚਲੇ ਜਾਣ, ਜਾ ਕੇ ਆਪਣੀ ਗੱਲ ਰੱਖਣ, ਸਰਕਾਰ ਤੱਕ ਗੱਲ ਪਹੁੰਚਾਈਏ ਤਾਂ ਕਿ ਧੱਕਾ ਨਾ ਹੋਣ ਦਈਏ। ਪਰ ਜੇ ਤੁਸੀਂ ਕਾਨੂੰਨ ਆਪਣੇ ਹੱਥ 'ਚ ਲਓਗੇ, ਉਹ ਨਹੀਂ, ਉਹ ਗਲਤ ਗੱਲ ਆ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।